ਗੱਲਬਾਤ ਭਾਜੀ ਐਸੀ ਨੂੰ ਐਕਚੁਅਲੀ ਬਾਹਰ ਗਏ ਸੀ ਆਪਣੇ ਸਹੁਰਿਆਂ ਦੇ ਤੇ ਸਵੇਰੇ ਅਸੀਂ ਆ ਕੇ ਦੇਖਿਆ ਘਰ ਦੇ ਵਿੱਚ ਚੋਰ ਜਿੱਦਾਂ ਅੰਦਰ ਵੜ ਕੇ ਦਰਵਾਜ਼ੇ ਤੋੜ ਕੇ ਜਿੰਨਾ ਸਮਾਨ ਸੀ ਅੰਦਰੋਂ ਉਹ ਲੈ ਕੇ ਗਏ ਨੁਕਸਾਨ 4.5-5 ਲੱਖ ਦਾ ਹੋਣਾ ਐਸੀ ਕੈਮਰੇ ਨਹੀਂ ਲੱਗੇ ਭਾਜੀ ਕਿਉਂਕਿ ਇੱਥੇ ਨਾ ਵਿਸਟਿੰਗ ਘੱਟ ਆਈਦਾ ਇੱਥੇ ਤਕਰੀਬਨ 2-3 ਹਫ਼ਤੇ ਵਾਸਤੇ ਆਉਣਾ ਜਾਂ ਮਹੀਨੇ ਵਾਸਤੇ ਆਉਣਾ ਤੇ ਫਿਰ ਇੰਨੀ ਕਦੇ ਵਾਰਦਾਤ ਸਾਡੇ ਤਾਂ ਹੋਈ ਨਹੀਂ ਕਿ ਪਹਿਲੇ ਨਹੀਂ ਇੱਥੇ ਬੈਕਰਪੋਰਥ ਰਹੇ ਅਸੀਂ ਪਰਸੋਂ ਚੌਥੀ ਵੀ ਐਸੀ ਠੀਕ ਠਾਕ ਸੀ ਓਕੇ ਹਾਂ ਜੀ ਵਾ ਪਰਸੋਂ ਚੌਥੀ ਸਹੁਰਿਆਂ ਦੇ ਗਿਆ ਤੇ ਅੱਜ ਸਵੇਰੇ 9:30 ਵਜੇ ਜਦੋਂ ਆ ਕੇ ਦੇਖਿਆ ਤੇ ਵਾਰਦਾਤ ਹੋ ਗਈ ਕੋਲ ਮੇਰੇ ਕੋ 3600 ਰੁਪਏ ਸੀ ਜਿਹੜਾ ਲੈ ਕੇ ਗਏ ਆ ਬਾਕੀ 40 ਤੇ 1000 ਮੈਂ ਕਿ 35 ਤੋਂ 40000 ਇੰਡੀਅਨ ਕਰੰਸੀ ਸੀ ਜਿਆਦੀ ਜਿਹੜੀ ਉਹ ਮਿਸਿੰਗ ਆ ਵਿੱਚ ਕੱਲ ਬਾਤ ਭਾਜੀ ਐਸੀ ਨਾ ਐਕਚੁਅਲੀ ਬਾਹਰ ਗਏ ਸੀ ਆਪਣੇ ਸਹੁਰਿਆਂ ਦੇ ਤੇ ਸਵੇਰੇ ਅਸੀਂ ਆ ਕੇ ਦੇਖਿਆ ਕਿ ਘਰ ਦੇ ਵਿੱਚ ਚੋਰ ਜਿੱਦਾਂ ਅੰਦਰ ਵੜ ਕੇ ਦਰਵਾਜ਼ੇ ਤੋੜ ਕੇ ਜਿੰਨਾ ਸਮਾਨ ਸੀ ਅੰਦਰੋਂ ਉਹ ਲੈ ਕੇ ਗਿਆ ਜਿੰਨਾ ਕੋ ਹੋ ਸਕੇ ਉਹਨਾਂ ਕੋਲ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ 4.5 ਤੋਂ 5 ਲੱਖ ਦਾ ਹੋਣਾ ਕਰੀਬ 4-5 ਲੱਖ ਰੁਪਏ ਦਾ ਹਾਂਜੀ ਹਾਂਜੀ ਇਸ ਦੇ ਸਬੰਧ ਵਿੱਚ ਪੁਲਿਸ ਨੂੰ ਸੂਚਨਾ ਦਿੱਤੀ ਹਾਂਜੀ ਪੁਲਿਸ ਨੂੰ ਸੂਚਨਾ ਦਿੱਤੀ ਸੀ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਆਪਣੇ ਸੀਸੀ ਕੈਮਰੇ ਨਹੀਂ ਲੱਗੇ ਬਾਜੀ ਕਿਉਂਕਿ ਇੱਥੇ ਨਾ ਵਿਜ਼ਿਟਿੰਗ ਘੱਟ ਆਈਦਾ ਇੱਥੇ ਤਕਰੀਬਨ 2-3 ਹਫ਼ਤੇ ਵਾਸਤੇ ਆਉਣਾ ਜਾਂ ਮਹੀਨੇ ਵਾਸਤੇ ਆਉਣਾ ਤੇ ਫਿਰ ਇੰਨੀ ਕਦੇ ਵਾਰਦਾਤ ਸਾਡੇ ਇਦਾਂ ਹੋਈ ਨਹੀਂ ਅੱਗੇ ਪਹਿਲੇ ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ ਮੈ ਰਹਣਾ ਯੂਨਾਈਟਿਡ ਸਟੇਟ ਓਕੇ ਕੈਲੀਫੋਰਨੀਆਸ ਤੇ ਕਦੋਂ ਆਏ ਤੁਸੀਂ ਉੱਥੋਂ ਮੈਨੂੰ 3 ਹਫ਼ਤੇ ਹੋਏ ਆਏ ਹਾਂ 3 ਹਫ਼ਤੇ ਹੋਏ ਹਾਂ ਹਾਂਜੀ ਤੇ ਅੱਜ ਆ ਕੇ ਦੇਖਿਆ ਤੁਸੀਂ ਨਹੀਂ ਇੱਥੇ ਬੈਕਰਨ 4th ਰਹੇ ਹਾਂ ਅਸੀਂ ਪਰਸਨ 4th ਵੀ ਆਈ ਸੀ ਠੀਕ ਠਾਕ ਸੀ ਓਕੇ ਹਾਂਜੀ ਮੈਂ ਪਰਸੋਂ 4th ਹੀ ਸੋਰੇ ਦੇ ਗਿਆ ਤੇ ਅੱਜ ਸਵੇਰੇ 9:30 ਵਜੇ ਜਦੋਂ ਆ ਕੇ ਦੇਖਿਆ ਤੇ ਵਾਰਦਾਤ ਹੋਈ ਤੇ ਜੇ ਗੱਲ ਕਰੀਏ ਸਮਾਨ ਕਿੰਨਾ ਕੁ ਸੀਗਾ ਸਮਾਨ ਗਿਫਟ ਸੀ ਮੈਂ ਲੈ ਕੇ ਆਇਆ ਜਿਹੜੇ ਦੇਣੇ ਸੀ ਫੈਮਿਲੀ ਨੂੰ ਤੇ ਹੋਰ ਸਮਾਨ ਸੀ ਥੋੜਾ ਯਾਰਾਂ ਦੋਸਤਾਂ ਜਿਹੜਾ ਕਿਸੇ ਨੂੰ ਦਿੱਤਾ ਸੀ ਦੇਣ ਜਾਣਾ ਸੀ ਉਹਨਾਂ ਨੂੰ ਸੋਨਾ ਚਾਂਦੀ ਵਗੈਰਾ ਵੀ ਸੀ ਹਾਂਜੀ ਥੋੜਾ ਉਹ ਵੀ ਹਾਂਜੀ ਸੀ ਤੇ ਡਾਲਰ ਵਗੈਰਾ ਡਾਲਰ ਮੇਰੇ ਕੋਲ 3600 ਡਾਲਰ ਸੀ ਜਿਹੜਾ ਲੈ ਕੇ ਗਏ ਆ ਬਾਕੀ 40 ਤੇ 1000 ਮੈਂ ਕਿ 35 ਤੋਂ 40 ਹਜ਼ਾਰ ਇੰਡੀਅਨ ਕਰੰਸੀ ਸੀ ਜਿਆਦਾ ਜਿਹੜੀ ਉਹ ਮਿਸਿੰਗ ਆ ਵਿੱਚੋਂ ਹਾਂਜੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹਾਂਜੀ ਬਿਲਕੁਲ ਜੀ ਬਿਲਕੁਲ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਆ ਉਹਨ ਕੀ ਜੋ ਹੈਪਨ ਹੋ ਗਿਆ ਉਹ ਤਾਂ ਹੋ ਹੀ ਗਿਆ ਬਾਕੀ ਪ੍ਰਸ਼ਾਸਨ ਕੋਈ ਹੀ ਹੈਲਪ ਮੰਗਦੇ ਆ ਕਿ ਚਲੋ ਅੱਗੋਂ ਵਾਰ ਦਾ ਤੇ ਜਿਹੜੀ ਇਹ ਸਾਨੂੰ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ ਬੇਸਿਕਲੀ ਸਪੈਸ਼ਲੀ ਜਿਹੜੇ ਬਾਹਰੋਂ ਐਨ ਆਰ ਆਈ ਬੰਦੇ ਆਉਂਦੇ ਕਿਉਂਕਿ ਬੇਫਿਕਰ ਹੋ ਕੇ ਆਉਂਦੇ ਵਿਚਾਰੇ ਜੋ ਦੇਦਾਂ ਦਾ ਹੈਪਨ ਹੁੰਦਾ ਤਾਂ ਫਿਰ ਉਹਨਾਂ ਨੂੰ ਥੋੜਾ ਦੁੱਖ ਲੱਗਦਾ ਜੇ ਗੱਲ ਕਰੀਏ ਆਪਣੇ ਆਸ-ਪਾਸੇ ਜਿਹੜਾ ਤੁਸੀਂ ਕੋਈ ਸੀਸੀਟੀਵੀ ਕੈਮਰੇ ਵਿੱਚ ਕੋਈ ਸਾਨੂੰ ਦੇਖਿਆ ਹਾਂਜੀ ਪੁਲਿਸ ਡਿਪਾਰਟਮੈਂਟ ਆਈ ਸੀ ਉਹਨਾਂ ਨੇ ਦੇਖਿਆ ਆਦਮੀ ਹੈ ਸੀ ਦੋ ਆਦਮੀ ਮਰਕਰਲ ਉਹ ਕੰਧ ਟੱਪ ਕੇ ਅੰਦਰ ਵੜੇ ਆ ਤੇ ਸਮਾਨਸਪਨ ਉਹਨਾਂ ਦੇ ਹੱਥ ਵਿੱਚ ਸੀ ਮੋਰ ਕੇ ਫਿਕਨ ਤਾਂ ਕਿ ਵਾਪਸ ਗਏ ਆ ਹਾਂਜੀ ਇਹ ਇਨਵੈਸਟੀਗੇਸ਼ਨ ਨੂੰ ਪੂਰੇ ਕਰ ਰਹੇ ਆ ਆਪਣੇ ਹੁਣ ਕੀ ਮੰਗ ਕਰਦੇ ਆ ਪੁਲਿਸ ਤੋਂ ਪੁਲਿਸ ਕੋਈ ਮੰਗ ਕਰ ਰਹੇ ਕਿ ਇਨਸਾਫ ਮਿਲਣਾ ਚਾਹੀਦਾ ਇਹ ਐਸਿਟ ਹਾਂਜੀ ਤੇ ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਰੌਣਡ 5 ਕਿਤੇ ਲੱਖ ਹੋ ਗਿਆ ਹਣਾ